ਰਾਪਾ ਤੋਂ ਤੇ ਰਾਤ ਤੇ ਮੋਬਾਈਲ ਖੋਲਿਆ ਜਾਂਦਾ ਮੋਟਰਸਾਈਕਲ ਖੋਲਿਆ ਜਾਂਦਾ 800 ਰੁਪਿਆ ਉਸਦੀ ਜੇਬ ਵਿੱਚੋਂ ਦਾ ਉਸ ਨੂੰ ਕੱਢ ਦਿੱਤਾ ਜਾਂਦਾ ਤੇ ਕੁੱਟ ਮਾਰ ਕੇ ਇਹ ਕਹਿਆ ਜਾਂਦਾ ਜੇ 1000 ਰੁਪਿਆ ਹੁੰਦਾ ਕਿ ਤੈਨੂੰ ਕੁੱਟਣਾ ਨਹੀਂ ਸੀ ਜੀ ਸਾਡੇ ਪਿੰਡ ਨੂੰ ਪੰਜ ਰਸਤੇ ਲੱਗਦੇ ਆ ਜੀ ਐੋ ਜੀ ਕੋਈ ਦਿਨ ਨਹੀਂ ਜੇ ਦਿਨ ਕਿਸੇ ਰੋਡ ਤੇ ਵਾਰਦਾਤ ਨਹੀਂ ਹੋਏ ਸਾਡੇ ਬੱਚੇ ਡਰਦੇ ਰਾਤ ਨੂੰ ਬਾਹਰ ਨਹੀਂ ਨਿਕਲਦੇ ਐਨਾ ਨਸ਼ਾ ਪਿੰਡ ਦੇ ਵਿੱਚ ਵਿਕਦਾ ਤੇ ਨਿੱਕੇ ਨਿੱਕੇ ਜਵਾਗ ਲਈ ਫਿਰਦੇ ਆ ਜੀ ਪੁਲਿਸ ਦਾ ਖੋਬ ਨਹੀਂ ਹੈਗਾ 26 ਵਾਰ ਤੇਲ ਚੋਰੀ ਹੋਇਆ 12 ਮੋਟਰਾਂ ਪਹਿਲਾਂ ਲੱਖੀਆਂ ਇੱਕ ਰਾਤ ਵਿੱਚ ਚਾਰ ਮੋਟਰਾਂ ਲੱਥ ਜਾਂਦੀਆਂ ਕੜਾਈਆਂ ਤੱਕ ਚੁੱਲ੍ਹੇ ਤੱਕ ਚੱਕੇ ਗਏ ਇੱਥੋਂ ਤੱਕ ਸਕੂਲ ਦੀਆਂ ਗਰਿੱਲਾਂ ਲੱਥ ਲੱਗੀਆਂ ਪੁਸਕੋ ਗਿਆ ਉਹ ਮੈਨੂੰ ਕਹਿੰਦੇ ਫੌਜੀ ਤੂੰ ਹੀ ਨਹੀਂ ਆਪਦੀ ਰਾਖੀ ਕਰ ਸਕਦਾ ਦੂਜੇ ਦੂਜਿਆਂ ਦੀ ਕਿਵੇਂ ਕਰੇਗਾ ਇਹ ਪੁਲਿਸ ਦਾ ਜਵਾਬ ਸੀ ਮੈਨੂੰ ਉਸ ਤੋਂ ਬਾਅਦ ਮੈਨੂੰ ਪੁਲਟਰੀ ਫਾਰਮ ਬੰਦ ਕਰਨਾ ਪਿਆ ਇਹੋ ਜੀ ਪੁਲਿਸ ਦੀ ਸਾਨੂੰ ਕੀ ਲੋੜ ਹੈ ਦੱਸੋ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ ਕਿਸੇ ਬੰਦੇ ਨੇ ਸਾਡੇ ਕੋਲ ਰਿਟਰ ਥਾਣੇ ਕੋਈ ਕੰਪਲੇਂਟ ਨਹੀਂ ਕੀਤੀ ਨਾਲ ਸਾਡੇ ਕੋਲ ਕੀਤੀ ਇਹਨਾ ਥਾਣੇ ਰਿਟਰ ਇਹ ਬੰਦੇ ਨੇ ਕੰਪਲੇਂਟ ਕੀਤੀ ਫਾਇਲ ਕਰ ਸਰਕਾਰੀ ਆਸਰਾ ਜੇ ਮੇਰਾ ਆਪਦਾ ਮੋਟਰਸਾਈਕਲ ਚੋਪਿਆ ਗਿਆ ਜੀ ਮੰਦਰ ਚੋਰੀ ਪਾਂਡੇ ਲੈ ਗਏ ਜੀ ਸਵੇ ਸਾਰੇ ਤੋੜ ਕੇ ਲੈ ਗਏ ਜੀ ਸਾਰੇ ਕੁਝ ਨਹੀਂ ਛੱਡਿਆ ਜੀ ਤੁਸੀਂ ਇਹ ਬੱਚੇ ਨੂੰ ਬਾਹਰ ਕੱਲੀ ਜਾਂਦੇ ਹੋ ਕਿਉਂ ਗੱਲ ਦੇ ਬੱਚੇ ਨੂੰ ਬਾਹਰ ਕਾਰ ਨਹੀਂ ਇਹ ਆ ਸਾਡੇ ਬੱਚੇ ਨੂੰ ਬਾਹਰ ਕੱਢ ਲਓ ਸਾਡੇ ਪਿੰਡ ਮੰਮੂ ਖੇੜਾ ਥਾਣਾ ਖੂਈ ਖੇੜੇ ਦੇ ਵਿੱਚ ਪੈਂਦਾ ਹੈ ਸਾਡੇ ਸ਼ੁਰੂਆਤ ਤੋਂ ਸਕੂਲ ਤੋਂ ਚੋਰੀ ਹੋਈ ਜੀ ਸਾਡੇ ਬੱਚਿਆਂ ਦਾ ਦਾਲ ਆਟਾ ਚੱਕਿਆ ਗਿਆ ਸਾਡੇ ਬੱਚਿਆਂ ਦੇ ਦਾਲ ਆਟੇ ਦੇ ਪਕਾਉਣ ਵਾਲਾ ਜਿਹੜਾ ਸਮਾਨ ਸੀ ਸਿਲੰਡਰ ਕੜਾਈਆਂ ਤੱਕ ਚੁੱਲ੍ਹੇ ਤੱਕ ਚੱਕੇ ਗਏ ਸਾਡੇ ਬੱਚਿਆਂ ਦੇ ਜਿਹੜੇ ਟੁੱਲੂ ਪੰਪ ਲੱਗੇ ਸੀ ਮੋਟਰਾਂ ਉਹ ਚੱਕੀਆਂ ਗਈਆਂ ਇੱਥੋਂ ਤੱਕ ਸਕੂਲ ਦੀਆਂ ਗਰਿੱਲਾਂ ਲੱਥੀਆਂ ਲੱਤ ਗਈਆਂ ਸਕੂਲ ਦੇ ਲੈਪਟਾਪ ਤੇ ਕੰਪਿਊਟਰ ਜਿਹੜੇ ਲੱਥ ਲਾਏ ਗਏ ਅਸੀਂ ਬਾਰ-ਬਾਰ ਜਿਹੜੇ ਗਏ ਕੈਮਰੇ ਲੱਗੇ ਸੀ ਜੀ ਕੈਮਰੇ ਵੀ ਹੈਲਮਟ ਲੱਗੇ ਸੀ ਤੋਂ ਤੋੜ ਲਗੇ ਫੋਟੋ ਵੀ ਆਉਂਦੀ ਹੈ ਕੈਮਰਿਆਂ ਵਿੱਚ ਜੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਆ ਵੀ ਇਹਨੂੰ ਸੋਧ ਕਰਕੇ ਇਹਨੂੰ ਦੱਸੋ ਵੀ ਕਿਹੜੇ ਸਾਨੂੰ ਚੋਰ ਫੜ ਕੇ बार-बार ਅਸੀਂ ਪ੍ਰਸ਼ਾਸਨ ਖੋਈ ਖੜੇ ਜਾਂਦੇ ਰਿਹਾ ਜੀ ਉਸ ਤੋਂ ਬਾਅਦ ਜਿਹੜਾ ਫਿਰ ਉਸ ਤੋਂ ਬਾਅਦ ਜਿਹੜੀ ਚੋਰੀ ਸ਼ੁਰੂ ਹੋਈ ਜੀ ਮੱਝਾਂ ਘਰਾਂ ਵਿੱਚੋਂ ਖੁੱਲੀਆਂ ਜੀ ਭੇਡਾਂ ਬੱਕਰੀਆਂ ਤੱਕ ਖੁੱਲ ਗਈਆਂ ਜੀ ਫਿਰ ਅੱਗੇ ਇਹਨਾਂ ਨੇ ਇੰਜਨ ਸਾਡੇ ਜਿਹੜੇ ਕਿਸਾਨਾਂ ਦੇ ਇੰਜਨ ਖੇਤਾਂ ਵਿੱਚ ਪਏ ਸੀ ਇੰਜਨ ਚੋਰੀ ਹੋ ਗਈ ਜੀ 8 ਦਿਨ ਸਾਡੇ ਪਿੰਡ ਤੇ ਚੋਰੀ ਹੋਈ ਜੀ ਪਟੇ ਲੱਥ ਗਏ ਡਰਾਈਵਰੀਆਂ ਲੱਥ ਗਈਆਂ ਜੀ ਇੱਥੋਂ ਤੱਕ ਕਿਸਾਨ ਸਪਰੇਅ ਕਰ ਰਿਹਾ ਉਸ ਦਾ ਸਟੈਂਡ ਜਿਹੜਾ ਹੈ ਪਿੱਛੇ ਮੋਟਰ ਰੱਖਣ ਵਾਲਾ ਉਹ ਸਟੈਂਡ ਖੋ ਕੇ ਲੈ ਗਿਆ ਜਾਂਦੇ ਜੀ ਹੁਣ ਇੱਥੋਂ ਤੱਕ ਕੀ ਜੀ ਸਾਡੇ ਜਿਹੜੇ ਟਰਾਂਸਫਾਰਮਰ ਵਿੱਚ ਤੇਲ ਹੁੰਦਾ 26 ਵਾਰ ਤੇਲ ਚੋਰੀ ਹੋਇਆ ਸਾਡੇ ਪਿੰਡ ਦੇ ਵਿੱਚੋਂ 26 ਵਾਰ ਬਾਰ ਬਾਰ ਟਰਾਂਸਫਾਰਮਰ ਦੇ ਵਿੱਚ ਤੇਲ ਚੋਰੀ ਹੋਇਆ ਸਾਡੇ ਨੇੜੇ 10 ਕਿੰਨਿਆ ਤੇ ਇੱਕ ਕਿਸਾਨ ਜਿਹੜਾ ਸਾਡੇ ਵਜੀਦਪੁਰੇ ਨੂੰ ਇੱਥੇ ਖੇਤੀ ਕਰ ਛੱਡੀ ਹੈ ਉਹ ਆਪਣੇ ਖੇਤ ਗੇੜਾ ਮਾਰ ਲੌਂਦਾ ਉਸ ਕੋਲੋਂ ਚੋਰ ਜਿਹੜੇ ਨਾ ਉਸ ਨੂੰ ਕਾਪਾ ਤੌਣ ਤੇ ਰੱਖ ਕੇ ਮੋਬਾਈਲ ਖੋਹ ਲਿਆ ਜਾਂਦਾ ਹੈ ਮੋਟਰਸਾਈਕਲ ਖੋਹ ਲਿਆ ਜਾਂਦਾ ਹੈ 800 ਰੁਪਏ ਉਸ ਦੀ ਜੇਬ ਵਿੱਚੋਂ ਦਾ ਉਹ ਉਸ ਨੂੰ ਕੱਢ ਦਿੱਤਾ ਜਾਂਦਾ ਹੈ ਤੇ ਕੁੱਟ ਮਾਰ ਕੇ ਕਿਹਾ ਜਾਂਦਾ ਜੇ 1000 ਰੁਪਏ ਹੁੰਦਾ ਤਾਂ ਤੈਨੂੰ ਕੁੱਟਣਾ ਨਹੀਂ ਸੀ ਜੀ ਉਸ ਤੋਂ ਬਾਅਦ ਸਾਡੇ ਇਸ ਬੰਦਾ ਗਰੀਬ ਹੈ ਜੀ ਦਿਹਾੜੀ ਮਜ਼ਦੂਰੀ ਕਰਦੇ ਨੇ ਇਹਦੇ ਘਰੋਂ ਸਿਲੰਡਰ ਖੋਹ ਕੇ ਚੋਰੀ ਕਰਕੇ ਲੈ ਗਏ ਇਹ ਬਾਰ-ਬਾਰ ਪੁਲਿਸ ਥਾਣਾ ਖੂਹ ਖੜਾ ਜਾਂਦਾ ਰਿਹਾ ਅੱਜ ਤੱਕ ਇਸ ਦੀ ਐਫ ਆਈ ਆਰ ਦਰਜ ਨਹੀਂ ਹੋਈ ਸਾਡੇ ਮਹਿਲ ਸਿੰਘ ਟਾਣੀ ਤੇ ਉਸ ਦਾ ਤੋਨੇ ਤੋਨੇ ਸੁਨਣਾ ਉਸ ਦੇ ਨਗਦੀ ਸਾਨੂੰ ਲਾ ਕੇ ਲੈ ਕੇ ਉਸ ਦੀ ਕੋਈ ਕਾਰਵਾਈ ਨਹੀਂ ਹੋਈ ਜੀ ਸਾਡੇ ਜਿਹੜੇ ਇੰਜਨਾਂ ਦੇ ਚੋਰਾਂ ਦੀ ਉਹ ਕੋਈ ਕਾਰਵਾਈ ਨਹੀਂ ਹੋਈ ਅੱਜ ਕੀ ਸਥਿਤੀ ਹੈ 26 ਵਾਰ ਤੇਲ ਚੋਰੀ ਹੋਇਆ ਤੇ ਟਰਾਂਸਫਾਰਮਰ ਦਾ ਜਿਹੜਾ ਨੁਕਸਾਨ ਬਹੁਤ ਹੋਇਆ ਤਾਰਾਂ ਲੱਤ ਗਿਆ ਅਸੀਂ ਬਾਰ ਬਾਰ ਜਾਂਦੇ ਆ ਇਹਨਾਂ ਨੇ ਸਾਨੂੰ 2022 ਦੇ ਵਿੱਚ ਕੋਈ ਮਕਦਮਾ ਦਰਜ ਕੀਤਾ ਸੀ ਉਸ ਦੇ ਵਿੱਚ ਸਾਨੂੰ ਸਾਨੂੰ ਦੱਸੋ ਵਿੱਚ 26 ਵਾਰ ਸਾਡੇ ਕਿੱਥੇ ਐਫ ਆਈ ਆਰ ਦਰਜ ਸਾਨੂੰ ਇਹ ਵਿਖਾਉਣ ਹੁਣ ਕੀ ਹੋਇਆ ਪਹਿਲਾਂ ਸਾਡੇ 12 ਮੋਟਰਾਂ ਪਹਿਲਾਂ ਲੱਥੀਆਂ ਦੋ ਤਿੰਨ ਮੋਟਰਾਂ ਜਿਹੜੀਆਂ ਨੇ ਦੂਜੀ ਸੋਲਰ ਵਾਲੀਆਂ ਲੱਥੀਆਂ ਅੱਜ ਜਿਹੜੀ ਰਾਤ ਇੱਕ ਰਾਤ ਵਿੱਚ ਚਾਰ ਮੋਟਰਾਂ ਲੱਤ ਜਾਂਦੀਆਂ ਇੱਕੋ ਰੋਡ ਤੋਂ ਇੱਕੋ ਜੁਆਰ ਦੇ ਤਿੰਨ ਤਿੰਨ ਵਾਲੀ ਲੱਥੀਆਂ ਮੋਟਰਾਂ ਦੀ ਰਾਤ ਜਿਹੜੀਆਂ ਚਾਰ ਮੋਟਰਾਂ ਲੱਥੀਆਂ ਕੀ ਕਾਰਨ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਪੁਲਿਸ ਦਾ ਖੋਪ ਨਹੀਂ ਹੈਗਾ ਸਾਡੇ ਇੱਥੇ ਇੱਕ ਗਰੀਬ ਬੱਚੇ ਨੇ ਗਰੀਬ ਬੱਚੇ ਨੇ ਆਡੀ ਕਵਾਂਡੀਆਂ ਨੇ ਜੋੜ ਕੇ ਉਸ ਨੂੰ ਮੋਬਾਈਲਾਂ ਦੀ ਰੋਜ਼ਗਾਰ ਬੜਾ ਹੋਣ ਆਰ ਬੱਚਾ ਸੀ ਕرائی ਦੋ ਵਾਰ ਉਸ ਦੀ ਵਿਚਾਰੇ ਦੀ ਸਾਰੀ ਦੁਕਾਨ ਤਹਿਸਨਚ ਕਰਕੇ ਸਾਰਾ ਕੁਝ ਲੁੱਟ ਕੇ ਲੈ ਗਏ 2023 ਚ ਮੇਰਾ ਇਨਵਰਟਰ ਚੋਰੀ ਹੋ ਗਿਆ ਤੇ ਮੈਂ ਪੁਲਿਸ ਕੋਲ ਗਿਆ ਉਹ ਮੈਨੂੰ ਕਹਿੰਦੇ ਹੌਜੀ ਤੂੰ ਹੀ ਨਹੀਂ ਆਪਦੀ ਰਾਖੀ ਕਰ ਸਕਦਾ ਦੂਜੇ ਦੂਜਿਆਂ ਦੀ ਕਿਵੇਂ ਕਰੇਗਾ ਇਹ ਪੁਲਿਸ ਦਾ ਜਵਾਬ ਸੀ ਮੈਨੂੰ ਤੇ ਉਸ ਤੋਂ ਬਾਅਦ ਮੈਨੂੰ ਪੋਲਟਰੀ ਫਾਰਮ ਬੰਦ ਕਰਨਾ ਪਿਆ ਇਹ ਸਾਡੀਆਂ ਦਿੱਤੀਆਂ ਟੈਕਸਾਂ ਤੇ ਤਨਖਾਹਾਂ ਲੈਂਦੇ ਐ ਇਹੋ ਜਿਹੇ ਪੁਲਿਸ ਦੀ ਸਾਨੂੰ ਕੀ ਲੋੜ ਐ ਦੱਸੋ ਵੀ ਜਿਹੜੇ ਸਾਡੀਆਂ ਦਿੱਤੇ ਟੈਕਸਾਂ ਤੇ تنખાواں ਲੈਂਦੇ ਆ ਫਿਰ ਸਾਡੀ ਰਾਖੀ ਨਹੀਂ ਕਰ ਸਕਦੇ ਅਸੀਂ ਦੇਸ਼ ਦੀ ਰਾਖੀ ਕਰਕੇ ਆਏ ਆ ਜਾਂ ਅਸੀਂ ਇੱਥੇ ਹੁਣ ਚੋਰਾਂ ਦੀ ਰਾਖੀ ਕਰੀਏ ਦੱਸੋ ਜੀ ਇਹ ਸਾਡੇ ਪਿੰਡ ਨੂੰ ਪੰਜ ਰਸਤੇ ਲੱਗਦੇ ਜੀ ਪੰਜ ਲਿੰਕ ਰੋੜਾ ਐ ਉਹ ਜੀ ਕੋਈ ਦਿਨ ਵੀ ਜੇ ਦਿਨ ਕਿਸੇ ਰੋਡ ਤੇ ਵਾਰਦਾਤ ਨਾ ਹੀ ਹੋਏ ਇਹਨਾਂ ਕੋਲ ਜਾਣੇ ਇਹ ਕਹਿੰਦੇ ਆਦਾ ਖਿਆਲ ਆਪ ਰੱਖੋ ਦੱਸੋ ਜੀ ਇੱਥੇ ਹੁਣ ਆਮ ਜਨਤਾ ਆਪਦਾ ਖਿਆਲ ਰੱਖੇਗੀ ਇਹ ਆਪ ਦੇ ਰੋਜੀ ਰੋਟੀ ਕਮਾਏਗੀ ਸਰ ਜੀ ਪਤਾ ਕੀ ਪਹਿਲਾ ਸਕੂਲ ਚ ਚੋਰੀ ਹੋਈ ਸਕੂਟਰ ਜਦੋਂ ਚੋਰੀ ਹੋਈ ਆ ਜੀ ਉਹ ਵੀ ਅਸੀਂ ਦੱਸਿਆ ਵਿਖਾਇਆ ਮਾਸਟਰ ਨੇ ਸਾਰਾ ਵਿਖਾਇਆ ਪੁਲਿਸ ਨੂੰ ਪੁਲਿਸ ਸਾਡੇ ਨਾਲ ਗਈ ਉੱਥੇ ਸਾਰਾ ਕੁਝ ਚੈੱਕ ਕਰਕੇ ਆਈ ਕੋਈ ਆਸਰਾ ਨਹੀਂ ਕੀਤਾ ਬਿਲਕੁਲ ਪੁਲਿਸ ਨੇ ਕੁਝ ਨਹੀਂ ਕੀਤਾ ਜੀ ਬਾਅਦ ਚ ਫੇਰ ਚੋਰੀ ਹੋਈ ਮੰਦਰ ਦੇ ਵਿੱਚ ਮੰਦਰ ਚੋਰੀ ਭਾਂਡੇ ਲੈ ਕੇ ਜੀ ਸਵੇਂ ਸਾਰੇ ਤੋੜ ਕੇ ਲੈ ਗਏ ਜੀ ਸਾਰੇ ਕੁਝ ਨਹੀਂ ਛੱਡਿਆ ਜੀ ਬਾਕੀ ਇੰਜਣਾਂ ਬਾਰੇ ਵੀ ਅਸੀਂ ਜਾਣਦੇ ਰਹੇ ਹਾਂ ਜੀ ਠੱਕੇ ਨਾਲ ਅਸੀਂ ਆਹ ਪਿੰਜਲ ਮੜਾ ਕੇ ਲਿਆਏ ਹਾਂ ਜੀ ਆ ਸਾਰੇ ਬੰਦੇ ਖੜੇ ਆ ਜੀ ਇੱਕ ਇੰਜਣ ਲਿਆਏ ਮੋੜ ਕੇ ਜੀ ਪੁਲਿਸ ਨੇ ਕੋਈ ਆਸਰਾ ਨਹੀਂ ਕੀਤਾ ਕੋਈ ਨਹੀਂ ਇਹ ਪਿੰਡ ਵਾਸੀਆਂ ਦੇ ਵੱਲੋਂ ਕਦੇ ਪੁਲਿਸ ਨੂੰ ਮਿਲੇ ਨਹੀਂ ਤੁਸੀਂ ਬੜੀ ਵਾਰਾ ਮਿਲੇ ਆ ਜੀ ਬਹੁਤ ਵਾਰਾ ਸਿਐ ਸਟਾਲ 'ਚ ਗਏ ਅਸੀਂ 10 ਬੰਦੇ ਜੀ ਉੱਥੇ ਟੌਰ ਨਾ ਬੈਠੇ ਚਿੱਟੇ ਸੂਟ ਪਾ ਕੇ ਚੋਰ ਜੀ ਕੀ ਕਿਹਾ ਚੋਦੇ ਇਹ ਚੋਰ ਨੇ ਕੌਣ ਨੇ ਕੋਈ ਪਤਾ ਲੱਗਿਆ ਪਤਾ ਉਹ ਲੱਗਦਾ ਚੋਰ ਹੀ ਆ ਜੀ ਹੋਰ ਕਿਹੜਾ ਕੀ ਕਹੀ ਆ ਜੀ ਨਸ਼ੇੜ ਨਸ਼ਾ ਕਿੰਨਾ ਕੋ ਬਹੁਤ ਜ਼ਿਆਦਾ ਨਸ਼ਾ ਸਾਡੇ ਬੱਚੇ ਡਰਦੇ ਰਾਤ ਨੂੰ ਬਾਹਰ ਨਹੀਂ ਨਿਕਲਦੇ ਐਨਾ ਨਸ਼ਾ ਪਿੰਡ ਦੇ ਵਿੱਚ ਵਿਗਦਾ ਤੇ ਨਿੱਕੇ ਨਿੱਕੇ ਜਵਾਕ ਲਈ ਫਿਰਦੇ ਆ ਜੀ ਪਤਾ ਹਰ ਇੱਕ ਨੂੰ ਪੁਲਿਸ ਨੂੰ ਵੀ ਪਤਾ ਹੋ ਪਰ ਪੁਲਿਸ ਆਸਰਾ ਕਰਦੀ ਨਹੀਂਗੀ ਰਾਤ ਦਿਨ ਅਸੀਂ ਬੱਚਿਆਂ ਨੂੰ ਬਾਹਰ ਕੱਲੀ ਜਾਂਦੇ ਹਾਂ ਕਿਉਂ ਗੱਲ ਤੇ ਬੱਚਿਆਂ ਨੂੰ ਬਾਹਰ ਇਹ ਇਹੋ ਹੀ ਆ ਸਰਕਾਰ ਨਹੀਂ ਇਹ ਆ ਸਾਡੇ ਬੱਚਿਆਂ ਨੂੰ ਬਾਹਰ ਕੱਢਦਾ ਬਾਕੀ ਫਾਇਲਕਾਰ ਸਰਕਾਰੀ ਆਸਰਾ ਜੇ ਮੇਰਾ ਆਪਦਾ ਮੋਟਰਸਾਈਕਲ ਚੁੱਕਿਆ ਗਿਆ ਜੀ ਮੈਂ ਮਰੀਦ ਦਾ ਪਤਾ ਲੈਣ ਗਿਆ ਮੋਟਰਸਾਈਕਲ ਉਹ ਬੰਦਾ ਫੜਾਤਾ ਸੀ ਜੀ ਦੋ ਪਟੇ ਕੰਨ ਤੇ ਮਾਰ ਕੇ ਉਹਨਾਂ ਬੰਦਾ ਛੜਤਾ ਉਸੇ ਵੇਲੇ ਆ ਸੀਧੀ ਫਾਇਲਕਾਰ ਜੀ ਫਾਜ਼ਿਲਕਾਰ ਹਾਂ ਜੀ ਕੋਈ ਆਸਰਾ ਨਹੀਂ ਕਰਦੀ ਪੁਲਿਸ ਨੂੰ ਸਾਰਾ ਪਤਾ ਹੈ ਨਹੀਂ ਐਸੀ ਕੋਈ ਗੱਲ ਹੈ ਸਾਡੇ ਕੋਲ ਹੁਣ ਵੀ ਪ੍ਰਸ਼ਦ ਜਰੀ ਇਨਫੋਰਮੇਸ਼ਨ ਸਾਡੇ ਨੋਟਿਸ ਆਈ ਹੈ ਸਾਡੇ ਕੋਲ ਨਾ ਹੀ ਕੋਈ ਸਾਡੇ ਕੋਈ ਥਾਣੇ ਰਿਟਰਨ ਕੰਪਲੀਟ ਕੀਤੀ ਨਾ ਕਿ ਨੇ ਫੋਨ ਤੇ ਕੋਈ ਇਤਲਾਹ ਦਿੱਤੀ ਹੈਗੀ ਹੈ ਕਿ ਉੱਥੇ ਕੋਈ ਚੋਰੀ ਹੋਈ ਹੈ ਜਾਂ ਬੰਕੋ ਦੀ ਵਾਰਦਾਤ ਹੋਈ ਹੈ ਬਾਕੀ ਇਸ ਸਾਨੂੰ ਪ੍ਰਸਤਾਵਿਤ ਜਰੀ ਸਾਨੂੰ ਇਤਲਾ ਮਿਲੀ ਹੈ ਸਬੰਧੀ ਸਾਨੂੰ ਐਸਐਚਓ ਨੂੰ ਭੋਕਰੇ ਭੇਜਿਆ ਐ ਐਸਐਚਓ ਕੇ ਵੈਰੀਫਾਈ ਕਰਕੇ ਜੋ ਵੀ ਪੜਤਾਲ ਕਰਕੇ ਬੰਦੀ ਉਪਰ ਕਾਰਵਾਈ ਕੀਤੀ ਜਾਏ ਸਰ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਜਿਹੜੇ ਲੁਟੇਰੇ ਨੇ ਉਹਨਾਂ ਨੇ ਆਪਦਾ ਫਰਮਾਨ ਜਾਰੀ ਕੀਤਾ ਵੀ ਜਿੰਦੇ ਜਿੰਦੇ 1000 ਰੁਪਏ ਤੋਂ ਘੱਟ ਹੋਏ ਪੈਸੇ ਉਹਨੂੰ ਅਸੀਂ ਕੁੱਟਾਂਗੇ ਲੁੱਟਣਾ ਤਾਂ ਹੈਗਾ ਹੀ ਬਿਲਕੁਲ ਨਹੀਂ ਕਿਸੇ ਬੰਦੇ ਨੇ ਸਾਡੇ ਕੋਲ ਤੁਸੀਂ ਰਿਕਾਰਡ ਚੈੱਕ ਕਰ ਸਕਦੇ ਹੋ ਕਿਸੇ ਬੰਦੇ ਨੇ ਸਾਡੇ ਕੋਲ ਰਿਟਰਨ ਥਾਣੇ ਕੋਈ ਕੰਪਲੇਂਟ ਨਹੀਂ ਕੀਤੀ ਨਾ ਸਾਡੇ ਕੋਲ ਕੀਤੀ ਨਾ ਥਾਣੇ ਰਿਟਰਨ ਕਿਸੇ ਬੰਦੇ ਨੇ ਕੰਪਲੇਂਟ ਕੀਤੀ ਫਿਰ ਵੀ ਜੋ ਮਤਲਬ ਵੀ ਪ੍ਰਸਤਾਵਿਤ ਜਰੀ ਦੇ ਕੋਲ ਹਰਤਾਨਦ ਜੋ ਬਾਨੀ ਕਰ ਲਈ ਕੀਤੀ ਜਾਵੇ ਇਹ ਕੋਈ ਪੁਰਾਣੇ ਇਲਜ਼ਾਮ ਵੀ ਲਾਉਂਦੇ ਕਹਿੰਦੇ ਪਹਿਲਾਂ ਵੀ ਬੜੀਆਂ ਵਾਰਾਂ ਦਾ ਤੁਹਾਨੂੰ ਸੁਣਾਈ ਨਹੀਂ ਹੋਈ ਬਿਲਕੁਲ ਸਾਡੇ ਕੋਲ ਕੋਈ ਵੀ ਕੰਪਲੀਟ ਜਾਂ ਚੋਰੀ ਨਹੀਂ ਹੋਈ ਕੋਈ ਵੀ ਘਟਨਾ ਕੋਈ ਚੋਰੀ ਦੇ ਕੇ ਕੋਈ ਮਕਦਮਾ ਦਰਜ ਕਰਾਇਆ ਮੈਂ ਇਹ ਚਾਹਣਾ ਵੀ ਪਿੰਡ ਦੇ ਵਿੱਚ ਇੱਕ ਤਾਂ ਨਸ਼ਾ ਬੰਦ ਹੋਣਾ ਚਾਹੀਦਾ ਜੀ ਕਿਉਂ ਜਿਹੜੇ ਹੈਗੇ ਆ ਨਸ਼ੇ ਦੇ ਆਦੀ ਬਹੁਤ ਹੋ ਗਏ ਆ ਮੁੰਡੇ ਤੇ ਪਿੰਡ ਦੇ ਵਿੱਚ ਹੀ ਨਸ਼ਾ ਵੇਚ ਰਿਹਾ ਮੈਂ ਨਸ਼ੇ ਦੇ ਖਿਲਾਫ ਹੈਗਾ ਮੈਂ ਅਰਨਿਆਲ ਬਲੋਕ ਦਾ ਸਟੱਪਰ ਵੀ ਹੈਗਾ ਸਾਥੀਓ ਮੈਂ ਇਹ ਹੀ ਕਹਿਣਾ ਚਾਹੁੰਦਾ ਪਿੰਡ ਦੇ ਨਾਲ ਸਾਫ ਦੇ ਨੂੰ ਤਿਆਰ ਆ ਜਦੋਂ ਕਹਣਗੇ ਜਿੱਥੇ ਜਾਣਾ ਆਪਾਂ ਤਿਆਰ ਰਹਿ ਕੇ ਦੇਣ ਤੁਸੀਂ ਆਰਐਮਪੀ ਡਾਕਟਰ ਹੋ ਰਾਤ ਨੂੰ ਜਿਹੜੇ ਆ ਪਿੰਡਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਦਵਾਈਆਂ ਦੇਣ ਵੀ ਜਾਂਦੇ ਹੋ ਹਾਂਜੀ ਹਾਂਜੀ ਕਦੇ ਕੋਈ ਵਾਰਦਾ ਵਾਰਦਾ ਤਾਂ ਨਹੀਂ ਅੱਜ ਸਰ ਪਰ ਡਰ ਲੱਗਦਾ ਹੈ ਜੀ ਇੱਕ ਦੋ ਵਾਰੀ ਵਸ ਪਿੱਛਾ ਹੋਇਆ ਪਰ ਮੈਂ ਭੱਜ ਆਇਆ ਜੀ ਹੂੰ ਕਿਉਂ ਡਰ ਲੱਗਦਾ ਸਾਥੀ ਰਾਤ ਨੂੰ ਵੀ ਜੇ ਮੈਂ ਨਿਕਲਦਾ ਹਾਂਗਾ ਤੇ ਰਾਤ ਨੂੰ ਵੀ ਡਰ ਲੱਗਦਾ ਇਸੇ ਕਰਕੇ ਮੈਂ ਤਾਂ ਆਹ ਤਾਂ ਫੋਨ ਬੰਦ ਕਰਕੇ ਤੇ ਕੀ ਹੋਇਆ ਪਿੰਡ ਵਾਲੇ ਕਿਸੇ ਨੂੰ ਜ਼ਰੂਰ ਤੋਂ ਹੁੰਦੀ ਸਾਨੂੰ ਰਾਤ ਨੂੰ ਆਓ ਨਾਲ ਲੈ ਕੇ ਜਾਓ ਤੇ ਛੱਡ ਕੇ ਜਾਓ ਕਿਉਂਕਿ ਪਤਾ ਕਿਹੜੇ ਟਾਈਮ ਉਹਨਾਂ ਨੇ ਵਾਰਦਾਤ ਕਰ ਦੇਣੀ ਹੈ